ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿਕਾਰਯੋਗ ਕਿਸਾਨ ਵੀਰੋ, ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਹਾਂ, ਅੱਗੇ ਵੀ ਕਰੀ ਦੀਆਂ ਤੇ ਅੱਜ ਵੀ ਬੇਨਤੀ ਕਰਨ ਵਾਸਤੇ ਇੱਕ ਵੀਡੀਓ ਛੋਟੀ ਜਿਹੀ ਬਣਾਉਣ ਲੱਗੇ ਹਾਂ। ਰਿਕੁਐਸਟ ਕਰਨ ਲੱਗੇ ਹਾਂ ਸਾਰਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰਨ ਲੱਗੇ ਹਾਂ, ਅਸੀਂ ਵੀ ਜੱਟ ਭਰਾ ਹੀ ਹਾਂ ਤੇ ਬੇਨਤੀ ਇਹ ਕਰਨ ਲੱਗੇ ਹਾਂ ਵੀ ਜਿਸ ਤਰ੍ਹਾਂ ਆਪਾਂ ਪਰਾਲੀ ਨੂੰ ਅੱਗ ਲਾਉਣੇ ਆ ਨਾ, ਤੇ ਅੱਗ ਲਾਉਣ ਦੇ ਨਾਲ ਜਿਹੜਾ ਵਾਤਾਵਰਨ ਸਾਰਾ ਬਿਲਕੁਲ ਖਰਾਬ ਹੋ ਜਾਂਦਾ। ਆਪ ਜੀ ਨੂੰ ਵੀ ਪਤਾ ਹੀ ਆ ਕਿ ਜਿੰਨਾ ਵੀ ਧੂੰਆਂ ਵਾ ਸਾਰਾ ਅਸਮਾਨ ਦੇ ਉੱਤੇ ਚੜ੍ਹ ਜਾਂਦਾ ਤੇ ਸਿਆਲ ਆਉਣ ਤੋਂ ਪਹਿਲਾਂ ਹੀ ਜਿਹੜਾ ਵਾ ਉਹ ਜਿਹੜੇ ਉੱਤੇ ਜਾ ਕੇ ਤੇ ਵਾਤਾਵਰਨ ਖਰਾਬ ਹੋ ਕੇ ਤੇ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਆ ਜਾਂ ਧੂੰਆਂ ਜਿਹਾ ਹੋ ਜਾਂਦਾ, ਸਾਹ ਲੈਣਾ ਬੱਚਿਆਂ ਨੂੰ ਮੁਸ਼ਕਲ ਹੋ ਜਾਂਦਾ, ਸਿਆਣਿਆਂ ਨੂੰ ਸਾਹ ਲੈਣਾ ਮੁਸ਼ਕਲ ਹੋ ਜਾਂਦਾ, ਆਉਣ ਜਾਣ ਵਾਲੇ ਰਾਹੀਆਂ ਨੂੰ ਬੜਾ ਨੁਕਸਾਨ ਹੁੰਦਾ। ਸੋ ਇਸ ਕਰਕੇ ਬੇਨਤੀ ਕੀਤੀ ਆ ਕਿ ਜੇ ਆਪਾਂ ਭਈ ਅੱਗ ਹੱਲ ਕੋਈ ਨਹੀਂ ਹੈਗਾ ਤੇ ਪਹਿਲੀ ਗੱਲ ਤੇ ਅਸੀਂ ਬੇਨਤੀ ਇਹੋ ਕਰਦੇ ਵੀ ਅੱਗ ਨਾ ਹੀ ਲਾਈਏ, ਸੁਪਰ ਸੀਡਰ ਦੇ ਨਾਲ ਵਿੱਚੇ ਬੁੱਥੇ ਵਾਹ ਦਈਏ ਜਾਂ ਹੋਰ ਕਈ ਤਰ੍ਹਾਂ ਦੇ ਜੰਤਰ ਹੈ, ਬਥੇਰਾ ਟਾਈਮ ਕਣਕ ਨੂੰ ਤੇ ਆਪਾਂ ਵਿੱਚੇ ਹੀ ਗਾਲੀਏ ਤੇ ਜਿਹੜੀ ਆਪਣੀ ਉਪਜਾਊ ਸ਼ਕਤੀ ਆ ਪੈਲੀ ਦੀ ਉਹ ਜਿਹੜੀ ਘਟਦੀ ਆ, ਉਹਦੇ ਨਾਲ ਬਹੁਤ ਉਹਨੂੰ ਵਧੀਆ ਵਿੱਚ ਗਾਲਣ ਦੇ ਨਾਲ ਹੁੰਦਾ ਵਾ। ਸੋ ਬੇਨਤੀ ਇਸ ਕਰਕੇ ਕੀਤੀ ਆ, ਜੇ ਨਹੀਂ ਹੱਲ ਤੇ ਆਪਾਂ ਦੁਪਹਿਰੇ ਅੱਗ ਲਾ ਦਿਆ ਕਰੀਏ, ਜੇ ਨਹੀਂ ਰਹਿ ਸਕਦੇ ਤੇ ਲੈਣਾਂ ਨੂੰ ਅੱਗ ਲਾ ਦਿਆ ਕਰੀਏ। ਦੁਪਹਿਰੇ ਵੇਖੋ ਦੋ ਢਾਈ ਵਜੇ, ਇੱਕ ਡੇਢ ਵਜੇ ਵੀ ਲਾ ਦਈਏ ਨਾ ਅੱਗ, ਤੇ ਜਿਹੜਾ ਉਹ ਧੂੰਆਂ ਧਾਵਾਂ ਸਾਰਾ ਮਿੰਟ 'ਚ ਹੀ ਉਹ ਜਿਹੜੀ ਅੱਗ ਆ ਉਹ ਲੱਗ ਕੇ ਤੇ ਸਾਰਾ ਕੁਝ ਸੜ ਜਾਂਦਾ ਵਾ ਤੇ ਵਾਤਾਵਰਨ ਵੀ ਸਾਫ਼ ਸੁਥਰਾ ਰਹਿੰਦਾ ਕਿਉਂਕਿ ਹਵਾ ਵਗਦੀ ਆ ਤੇ ਧੂੰਆਂ ਕਿਤੇ ਦੀ ਕਿਤੇ ਚਲ ਜਾਂਦਾ। ਦੂਜੇ ਨੰਬਰ ਤੇ ਜਿਹੜੇ ਮਹਿਕਮੇ ਵਾਲੇ ਵੀਰ ਆ, ਖੇਤੀਬਾੜੀ ਵਾਲੇ ਵੀਰ ਆ, ਸਾਡੇ ਨਾਲ ਹੋਈ ਆ ਤੇ ਕਈਆਂ ਭੈਣ ਭਰਾਵਾਂ ਨੇ ਇਹੋ ਦੱਸਿਆ, ਉਹਨਾਂ ਨੂੰ ਇਹ ਸਲਾਹ ਨਾ ਦੱਸਿਆ ਕਰੋ। ਇਹਨਾਂ ਖੇਤੀਬਾੜੀ ਵੀਰਾਂ ਨੂੰ ਵੀ ਬੇਨਤੀ, ਅਫਸਰਾਂ ਨੂੰ, ਕਿ ਜਾ ਕੇ ਕਹਿੰਦੇ ਕਿ ਸ਼ਾਮਾਂ ਨੂੰ ਪੰਜ ਵਜੇ ਤੋਂ ਬਾਅਦ ਤੁਸੀਂ ਜਿਹੜੀ ਅੱਗ ਲਾ ਦਿਓ, ਜਿਹੜੀ ਰਟਾਰ ਸਿਸਟਮ ਆ ਉਹ ਪੰਜ ਵਜੇ ਤੋਂ ਬਾਅਦ ਨਹੀਂ ਚੁੱਕਦਾ ਤੇ ਤੁਸੀਂ ਅੱਗ ਲਾ ਦਿਓ। ਉਹ ਵੇਖੋ ਰਾਤ ਨੂੰ ਨਾ ਤੇ ਅੱਗ ਲੱਗਦੀ ਆ, ਉਹ ਜੱਟ ਕਈ ਭੈਣ ਭਰਾ ਜਿਹੜੇ ਉਹ ਰਾਤ ਨੂੰ ਅੱਗ ਲਾ ਦਿੰਦੇ ਆ ਤੇ ਉਹ ਰਾਤ ਜਿਹੜੀ ਸਾਰੀ ਧੁਖਦੀ ਰਹਿੰਦੀ ਆ ਤੇ ਉਹ ਜ਼ਿਆਦਾ ਧੂੰਆਂ ਹੁੰਦਾ ਤੇ ਉਹ ਜ਼ਿਆਦਾ ਨੁਕਸਾਨ ਕਰਦਾ। ਸੋ ਬੇਨਤੀ ਇਹ ਵੀ ਇਹੋ ਜਿਹੀਆਂ ਸਲਾਹਾਂ ਨਾ ਹੀ ਦਿਆ ਕਰੀਏ ਤੇ ਚੰਗੀ ਗੱਲ ਆ। ਜਿਹੜੇ ਆ ਖੇਤੀਬਾੜੀ ਵਾਲੇ ਵੀਰ ਆ, ਅਫਸਰ ਆ, ਦੂਜੇ ਤੀਜੇ, ਉਹ ਆ ਕੇ ਇਹ ਕਹਿ ਦਿੰਦੇ ਆ ਕਿ ਤੁਸੀਂ ਪੰਜ ਵਜੇ ਤੋਂ ਬਾਅਦ ਅੱਗ ਲਾ ਦਿਓ, ਕੋਈ ਨਹੀਂ ਆਉਂਦਾ ਤੁਹਾਡੇ ਵੱਲ। ਸੋ ਇਹੋ ਜਿਹੀਆਂ ਬੇਨਤੀਆਂ ਵਾ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੀਏ, ਆਪਾਂ ਇਹੋ ਜਿਹੀ ਸਲਾਹ ਨਾ ਦਈਏ। ਇਹੋ ਕਹਿ ਦਿਓ ਫਿਰ ਵੀ ਡੇਢ ਇੱਕ ਡੇਢ ਵਜੇ ਅੱਗ ਲਾ ਦਿਓ ਜਿਹੜੀ, ਤੇ ਉਹ ਸੜ ਕੇ ਸਾਰਾ ਕੁਝ ਸੁਆਹ ਹੋ ਜਾਊਗਾ ਤੇ ਕੋਈ ਗੱਲ ਨਹੀਂ ਗੀ। ਸੋ ਇਹ ਬੇਨਤੀਆਂ ਕੀਤੀਆਂ ਕਿ ਆਪਾਂ ਖੁਸ਼ਹਾਲ ਤਾਂ ਹੀ ਆ ਜੇ ਆਪਣੀ ਪੈਲੀ, ਆਪਣੇ ਬਾਲ ਬੱਚੇ, ਸਾਰਾ ਪਰਿਵਾਰ ਤੰਦਰੁਸਤ ਆ। ਤੰਦਰੁਸਤੀ ਤਾਂ ਹੀ ਆ, ਵੇਖੋ ਕਿੱਡਾ ਸੋਹਣਾ ਮੌਸਮ ਬਣਿਆ ਤੇ ਜਦੋਂ ਅੱਗ ਲਾ ਦਿੰਦੇ ਆ ਧੂੰਆਂ ਹੋ ਜਾਂਦਾ, ਸਾਰਾ ਹੀ ਅਸਮਾਨ ਤੇ ਚੜ੍ਹ ਜਾਂਦਾ ਤੇ ਉਹ ਸਾਰਾ ਕੁਝ ਵਾਤਾਵਰਨ ਖਰਾਬ ਕਰਦਾ। ਸੋ ਇਹ ਬੇਨਤੀਆਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਆ ਤੇ ਕਿਸੇ ਨੂੰ ਕੋਈ ਗੁੱਸਾ ਗਿਲਾ ਨਾ ਲੱਗਾ ਲੱਗਾ ਹੋਵੇ ਤੇ ਮਾਫ ਕਰਿਓ, ਗੁੱਸਾ ਕਰਿਓ ਨਾ, ਵੈਸੇ ਗੁੱਸੇ ਵਾਲੀ ਕੋਈ ਗੱਲ ਹੈਗੀ ਨਹੀਂ ਗੀ ਜੇ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਜੇ ਅਸੀਂ ਕੋਈ ਗਲਤ ਬੋਲਿਆ ਤੇ ਅਸੀਂ ਉਹਦਾ ਅਸੀਂ ਸੁਧਾਰ ਕਰਾਂਗੇ। ਸੋ ਬੇਨਤੀ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।